ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਪਹਿਲਾ। ਕਾਮ ਕ੍ਰੋਧ ਮਾਇਆ ਮੈਂ ਚੀਤ,
ਮਨੁੱਖ ਦਾ ਮਨ ਬਸ ਕਾਮ ਤੇ ਕ੍ਰੋਧ ਮਾਇਆ ਦੇ ਵਿੱਚ ਹੀ ਜੁੜਿਆ ਹੈ ਜੀ।
ਝੂਠ ਵਿਕਾਰ ਜਾਗੈ ਹਿਤ ਚੀਤ।
ਝੂਠ 'ਚ, ਵਿਕਾਰਾਂ 'ਚ, ਆਪਣੇ ਹਿੱਤ 'ਚ ਹੀ ਇਹ ਸੁਚੇਤ ਰਹਿੰਦਾ ਹੈ ਜੀ।
ਪੂੰਜੀ ਪਾਪ ਲੋਭ ਕੀ ਕੀਤ,
ਬਸ ਪੂੰਜੀ ਕਾਹਦੀ ਜੋੜੀ ਹੈ? ਪਾਪ ਦੀ ਤੇ ਲੋਭ ਦੀ ਜੀ।
ਤਰ ਤਾਰੀ ਮਨ ਨਾਮ ਸੁਚੀਤ।
ਨਾ ਇਹਨੂੰ ਗੁਰੂ ਤੁਲਹਾ ਦਿਸਿਆ, ਨਾ ਗੁਰੂ ਬੇੜੀ ਦਿਸਿਆ, ਬਸ ਇਹ ਨਾਮ 'ਚ ਇਹ ਸੁਚੇਤ ਹੋਇਆ ਹੀ ਨਹੀਂ ਜੀ।
ਵਾਹ ਵਾਹ ਸਾਚੇ ਮੈਂ ਤੇਰੀ ਟੇਕ,
ਹਰੀ ਤੂੰ ਵਾਹ ਵਾਹ ਹੈ, ਮੈਨੂੰ ਤੇਰਾ ਹੀ ਆਸਰਾ ਹੈ ਜੀ।
ਹਉ ਪਾਪੀ ਤੂੰ ਨਿਰਮਲ ਏਕ।
ਮੈਂ ਪਾਪੀ ਹਾਂ, ਤੁਸੀਂ ਨਿਰਮਲ ਹੋ ਜੀ।
ਰਹਾਉ। ਅਗਨ ਬਾਣੀ ਬੋਲੇ ਭੜਵਾਉ,
ਬਸ ਅਗਨ ਬਾਣੀ ਬੋਲੇ ਪੜਵਾਓ, ਅੰਦਰ ਤ੍ਰਿਸ਼ਨਾ ਦੇ ਵਿੱਚ ਬਸ ਭੜਕਾਊ ਬੋਲ ਬੋਲਦਾ ਹੈ ਜੀ।
ਜਿਹਵਾ ਇੰਦਰੀ ਏਕ ਸੁਆਉ।
ਜਿਹੜੀ ਜਿਹਵਾ ਇੰਦਰੀਆਂ ਨੇ, ਇਹਨਾਂ ਨੂੰ ਕੋਈ ਨਾ ਕੋਈ ਇੱਕ ਰੋਗ ਤੇ ਲੱਗਾ ਹੈ ਜੀ।
ਦਿਸ਼ਟ ਵਿਕਾਰੀ ਨਾਹੀ ਭਉ ਭਾਉ,
ਜਿਹਦੀ ਦ੍ਰਿਸ਼ਟੀ ਵਿਕਾਰੀ ਹੋ ਗਈ, ਉਹਨੂੰ ਪ੍ਰਭੂ ਦਾ ਨਾ ਡਰ ਹੈ ਤੇ ਨਾ ਪਿਆਰ ਹੈ ਜੀ।
ਆਪ ਮਾਰੇ ਤਾਂ ਪਾਏ ਨਾਉ।
ਜਿਹਨੇ ਆਪਣਾ ਆਪ ਮਾਰ ਲਿਆ, ਉਹਨੇ ਨਾਮ ਪਾ ਲਿਆ ਹੈ ਜੀ।
ਸ਼ਬਦ ਮਰੈ ਫਿਰ ਮਰਨ ਨਾ ਹੋਏ,
ਜਿਹੜਾ ਸ਼ਬਦ 'ਚ ਮਰ ਗਿਆ ਉਹਦਾ ਫਿਰ ਮਰਨ ਨਹੀਂ ਹੁੰਦਾ ਜੀ।
ਬਿਨ ਮੂਏ ਕਿਉ ਪੂਰਾ ਹੋਏ।
ਮਰਨ ਤੋਂ ਬਿਨਾਂ, ਭਾਵ ਕਿ ਸ਼ਬਦ ਦੇ ਵਿੱਚ ਜੁੜਨ ਤੋਂ ਬਿਨਾਂ ਮਨੁੱਖ ਪੂਰਾ ਨਹੀਂ ਹੁੰਦਾ ਜੀ।
ਪਰਪੰਚ ਵਿਆਪ ਰਿਆ ਮਨ ਦੋਏ,
ਜਿਹੜਾ ਮਨ ਹੈ ਨਾ, ਇਹ ਸੰਸਾਰ ਦੇ ਵਿੱਚ ਬਸ ਪ੍ਰਪੰਚ ਜੋ ਵਿਖਾਵਾ ਹੈ, ਨਾਸ਼ਵੰਤ, ਉਹਦੇ 'ਚ ਹੀ ਜੁੜਿਆ ਹੈ ਜੀ।
ਥਿਰ ਨਾਰਾਇਣ ਕਰੇ ਸੋ ਹੋਏ।
ਇਹਦਾ ਥਿਰ ਟਿਕਾ ਤਾਂ ਮਿਲਦਾ ਜੇ ਹਰੀ ਬਖਸ਼ੇ ਜੀ।
ਬੋਹਿਤ ਚੜੋ ਜਾਂ ਆਵੈ ਵਾਰ,
ਇਹ ਬੋਹਿਤ ਗੁਰੂ ਰੂਪੀ ਜਹਾਜ਼ ਤੇ ਤਾਂ ਹੀ ਚੜਿਆ ਜਾ ਸਕਦਾ ਜੇ ਵਾਰੀ ਆਵੇ, ਜੇ ਹਰੀ ਦੀ ਬਖਸ਼ਿਸ਼ ਹੋਵੇ ਜੀ।
ਠਾਕੇ ਬੋਹਿਤ ਦਰਗਾ ਮਾਰ।
ਫਿਰ ਇਹ ਠਾਕੇ ਬੋਹਿਤ ਦਰਗਾਹ ਮਾਰ, ਤੇ ਜੇ ਨਾ ਚੜੇ ਤੇ ਫਿਰ ਇਹਦਾ ਜਹਾਜ਼ ਰੋਕ ਲਿਆ ਜਾਂਦਾ, ਦਰਗਾਹ 'ਚ ਮਾਰ ਪੈਂਦੀ ਹੈ ਜੀ।
ਸੱਚ ਸਾਲਾਹੀ ਧੰਨ ਗੁਰਦੁਆਰ,
ਫਿਰ ਉਹ ਗੁਰੂਦੁਆਰ, ਭਾਵ ਕਿ ਗੁਰੂ ਦੇ ਦਰ ਤੇ ਬਹਿ ਕੇ ਸੱਚ ਨੂੰ ਸਲਾਹੁੰਦਾ ਹੈ ਜੀ।
ਨਾਨਕ ਦਰ ਕਰ ਏਕੰਕਾਰ।
ਨਾਨਕ ਨੂੰ ਪਤਾ ਲੱਗ ਜਾਂਦਾ, ਅਨੁਭਵ ਹੋ ਜਾਂਦਾ, ਹਰੇਕ ਘਰ ਹਰੇਕ ਥਾਂ ਤੇ ਇੱਕ ਹਰੀ ਆਪ ਵਸਦਾ ਹੈ ਜੀ।
ਗਉੜੀ ਮਹੱਲਾ ਪਹਿਲਾ। ਉਲਟਿਓ ਕਮਲ ਬ੍ਰਹਮ ਵਿਚਾਰ,
ਜਿਹਨੇ ਬ੍ਰਹਮ ਦੀ ਵਿਚਾਰ ਕੀਤੀ ਉਹਦਾ ਹਿਰਦਾ ਉਲਟ ਗਿਆ, ਭਾਵ ਕਿ ਮਾਇਆ ਵੱਲੋਂ ਉਪਰਾਮ ਹੋ ਗਿਆ ਹੈ ਜੀ।
ਅੰਮ੍ਰਿਤ ਧਾਰ ਗਗਨ ਦਸ ਦੁਆਰ।
ਦਸਵੇਂ ਦਵਾਰ 'ਚ ਅੰਮ੍ਰਿਤ ਦੀ ਜਿਹੜੀ ਧਾਰਾ ਹੈ ਉਹ ਚੋਂਦੀ ਹੈ ਜੀ।
ਤ੍ਰਿਭਵਨ ਬੇਧਿਆ ਆਪ ਮੁਰਾਰ।
ਉਹਨੂੰ ਮਹਿਸੂਸ ਹੋ ਜਾਂਦਾ ਤ੍ਰਿਭੁਵਨ ਤਿੰਨੇ ਲੋਕ ਹਰੀ ਨੇ ਆਪ ਹੀ ਵਿੰਨੇ ਹਨ ਜੀ।
ਰੇ ਮਨ ਮੇਰੇ ਭਰਮ ਨ ਕੀਜੈ,
ਮੇਰੇ ਮਨ ਭਰਮ ਨਾ ਕਰ ਜੀ।
ਮਨ ਮਾਨਿਆ ਅੰਮ੍ਰਿਤ ਰਸ ਪੀਜੈ।
ਜੇ ਤੇਰਾ ਮਨ ਪਤੀਜੈ ਅੰਮ੍ਰਿਤ ਰਸ ਫਿਰ ਪੀਤਾ ਜਾਏਗਾ ਜੀ।
ਰਹਾਉ।
ਜਨਮ ਜੀਤ ਮਰਨ ਮਨ ਮਾਨਿਆ।
ਜਿਹਦਾ ਮਨ ਮੰਨ ਗਿਆ ਹੈ, ਉਹਨੇ ਜਨਮ ਜਿੱਤ ਲਿਆ ਹੈ ਜੀ।
ਆਪ ਮੁਆ ਮਨ ਮਨ ਤੇ ਜਾਣਿਆ।
ਉਹਦੀ ਮੈਂ ਮਰ ਗਈ ਹੈ ਤੇ ਆਪਣੇ ਮਨ ਦੇ ਵਿੱਚ ਹੀ ਹਰੀ ਨੂੰ ਜਾਣ ਲਿਆ ਹੈ ਜੀ।
ਨਜ਼ਰ ਭਈ ਘਰ ਘਰ ਤੇ ਜਾਣਿਆ।
ਜਦੋਂ ਹਰੀ ਦੀ ਬਖਸ਼ਿਸ਼ ਹੋ ਗਈ, ਹਰੇਕ ਘਰ ਉਹ ਹਰੀ ਦਿਸ ਪਿਆ ਜੀ।
ਜਸ ਤੀਰਥ ਮੱਜਣ ਨਾਮ।
ਭਾਈ ਨਾਮ ਦੇ ਵਿੱਚ ਜੁੜਨਾ ਇਹੀ ਜਤ ਸਤ ਤੇ ਇਹੀ ਤੀਰਥ ਹੈ ਜੀ।
ਅਧਿਕ ਬਿਥਾਰ ਕਰੋ ਕਿਸ ਕਾਮ।
ਜਿਹੜੇ ਬਹੁਤੇ ਖਿਲਾਰੇ ਨੇ, ਇਹ ਕਿਸ ਕੰਮ ਨੇ ਜੀ।
ਨਰ ਨਾਰਾਇਣ ਅੰਤਰ ਜਾਮ।
ਉਹ ਹਰੀ ਨਾਰਾਇਣ, ਉਹ ਅੰਤਰਜਾਮੀ ਸਭ ਦੀਆਂ ਜਾਣਦਾ ਹੈ ਜੀ।
ਆਨ ਮਨੋ ਤੋ ਪਰ ਘਰ ਜਾਉ।
ਜੇ ਕੋਈ ਹੋਰ ਹੋਵੇ ਤੁਹਾਡੇ ਘਰ ਵਰਗਾ ਤੇ ਮੈਂ ਉਹਦੇ ਘਰ ਜਾਵਾਂ ਜੀ,
ਕਿਸ ਜਾਚੋ ਨਾਹੀ ਕੋ ਥਾਉ।
ਪਰ ਤੁਹਾਡੇ ਵਰਗਾ ਕੋਈ ਹੈ ਹੀ ਨਹੀਂ, ਮੈਂ ਕਿਹਨੂੰ ਧਿਆਵਾਂ ਜੀ।
ਨਾਨਕ Gurumat ਸਹਿਜ ਸਮਾਉ।
ਨਾਨਕ ਗੁਰੂ ਦੇ ਮੱਤ 'ਤੇ ਤੁਰ ਕੇ ਮਨੁੱਖ ਸਹਿ 'ਚ ਟਿਕਿਆ ਰਹਿੰਦਾ ਹੈ ਜੀ।
ਗਉੜੀ ਮਹੱਲਾ ਪਹਿਲਾ। ਸਤਿਗੁਰ ਮਿਲੈ ਸੁਮਰਨ ਦਿਖਾਏ।
ਜੇ ਸਤਿਗੁਰੂ ਮਿਲ ਪਏ ਤੇ ਮਰਨ ਵਿਖਾ ਦਿੰਦਾ, ਭਾਵ ਕਿ ਕਿਵੇਂ ਵਿਕਾਰਾਂ ਤੋਂ ਮਰਿਆ ਜਾ ਸਕਦਾ ਹੈ ਜੀ।
ਮਰਨ ਰਹਸ ਰਸ ਅੰਤਰ ਭਾਏ।
ਜਿਹੜਾ ਮਰਨ ਰਹਿਣ, ਭਾਵ ਕਿ ਜਿਹੜਾ ਸੰਸਾਰਿਕ ਤੌਰ 'ਤੇ ਜਿਹਨੂੰ ਮੌਤ ਦਾ ਪਤਾ ਲੱਗ ਜਾਂਦਾ, ਉਹ ਰਸ ਹਿਰਦੇ 'ਚ ਪਾ ਲੈਂਦਾ ਹੈ ਜੀ।
ਗਰਭ ਨਿਵਾਰ ਗਗਨਪੁਰ ਪਾਏ।
ਜਿਹਨੇ ਗਰਭ ਨੂੰ ਖਤਮ ਕਰ ਲਿਆ, ਹੰਕਾਰ ਨੂੰ, ਉਸਨੇ ਗਗਨਪੁਰ ਭਾਵ ਕਿ ਦਸਵੇਂ ਦਵਾਰ ਨੂੰ ਹਾਸਲ ਕਰ ਲਿਆ ਹੈ ਜੀ।
ਮਰਨ ਲਿਖਾਏ ਆਏ ਨਹੀਂ ਰਹਿਣਾ।
ਜਿਹੜੇ ਅਸੀਂ ਮਰਨ ਲਿਖਾ ਕੇ ਆਏ ਹਾਂ, ਸੰਸਾਰ 'ਚ ਸਦੀਵੀ ਕਾਲ ਲਈ ਨਹੀਂ ਰਹਿਣਾ ਜੀ।
ਹਰ ਜਪ ਜਾਪ ਰਹਿਣ ਹਰ ਸ਼ਰਣਾ।
ਭਾਈ ਹਰੀ ਨੂੰ ਜਪਦਾ ਰਹਿ, ਉਹਦੀ ਸ਼ਰਨ 'ਚ ਟਿਕਿਆ ਰਹਿ ਜੀ।
ਰਹਾਉ। ਸਤਿਗੁਰ ਮਿਲੈ ਤਾਂ ਦੁਬਿਧਾ ਭਾਗੈ।
ਜਿਹਨੂੰ ਸਤਿਗੁਰੂ ਮਿਲ ਪੈਂਦਾ, ਉਹਦੀ ਦੁਬਿਧਾ ਨਾਸ ਹੋ ਜਾਂਦੀ ਹੈ ਜੀ।
ਕਮਲ ਬਿਗਾਸ ਮਨ ਹਰ ਪ੍ਰਭ ਲਾਗੈ।
ਹਿਰਦਾ ਕਮਲ ਖਿੜ ਪੈਂਦਾ, ਮਨ ਹਰੀ 'ਚ ਜੁੜ ਜਾਂਦਾ ਹੈ ਜੀ।
ਜੀਵਤ ਮਰੈ ਮਹਾ ਰਸ ਆਗੈ।
ਜਿਉਂਦਿਆਂ ਮਰ ਜਾਂਦਾ, ਹਰੀ ਸ੍ਰੇਸ਼ਟ ਰਸ ਪ੍ਰਾਪਤ ਕਰ ਲੈਂਦਾ ਹੈ ਜੀ।
ਸਤਿਗੁਰ ਮਿਲਿਐ ਸਚ ਸੰਜਮ ਸੂਚਾ।
ਜਿਹਨੂੰ ਸਤਿਗੁਰੂ ਮਿਲ ਪਿਆ, ਉਹ ਸੰਜਮ ਵਿੱਚ ਹੈ, ਉਹ ਸੁੱਚਾ ਹੈ ਜੀ।
ਗੁਰ ਕੀ ਪੌੜੀ ਊਚੋ ਊਚਾ।
ਫਿਰ ਗੁਰੂ ਦੀ ਪੌੜੀ ਚੜ੍ਹ ਕੇ ਉੱਚੋ ਉੱਚਾ, ਭਾਵ ਕਿ ਅਧਿਆਤਮਿਕ ਪੱਖ ਤੋਂ ਬੜਾ ਉੱਚਾ ਸੁੱਚਾ ਹੋ ਜਾਂਦਾ ਹੈ ਜੀ।
ਕਰਮ ਮਿਲੈ ਜਮ ਕਾ ਭਉ ਮੂਚਾ।
ਜਿਹਨੂੰ ਪ੍ਰਭੂ ਦੀ ਬਖਸ਼ਿਸ਼ ਹੋ ਜਾਏ, ਫਿਰ ਜਮਾਂ ਦਾ ਜਿਹੜਾ ਡਰ ਹੈ ਮੁੱਕ ਜਾਂਦਾ ਹੈ ਜੀ।
ਗੁਰ ਮਿਲਿਐ ਮਿਲ ਅੰਕ ਸਮਾਇਆ।
ਜਿਹੜਾ ਗੁਰੂ ਨੂੰ ਮਿਲ ਪੈਂਦਾ ਹੈ, ਉਹ ਹਰੀ ਨੂੰ ਮਿਲ ਪੈਂਦਾ ਹੈ ਜੀ।
ਕਰ ਕਿਰਪਾ ਘਰ ਮਹਿਲ ਦਿਖਾਇਆ।
ਗੁਰੂ ਨੇ ਕਿਰਪਾ ਕਰਕੇ ਹਿਰਦੇ ਘਰ 'ਚ ਹੀ ਵਿਖਾ ਦਿੱਤਾ ਪ੍ਰਭੂ।
ਨਾਨਕ ਹਉਮੈ ਮਾਰ ਮਿਲਾਇਆ।
ਨਾਨਕ ਹਉਮੈ ਮਾਰ ਕੇ ਹਰੀ ਨਾਲ ਜੁੜਿਆ ਰਹਿੰਦਾ ਹੈ ਜੀ।
ਗਉੜੀ ਮਹੱਲਾ ਪਹਿਲਾ। ਕਿਰਤ ਪਿਆ ਨੈ ਮੇਟੈ ਕੋਏ।
ਜੋ ਪੁਰਬਲੀ ਕਿਰਤ ਹੈ, ਕਰਮ ਨੇ, ਉਹ ਮਿਟ ਦੇ ਨਹੀਂ ਜੀ।
ਕਿਆ ਜਾਣਾ ਕਿਆ ਆਗੈ ਹੋਏ।
ਮੈਂ ਕੀ ਜਾਣਾ ਅੱਗੇ ਕੀ ਹੋਏਗਾ ਜੀ।
ਜੋ ਤਿਸ ਭਾਣਾ ਸੋਈ ਹੁਆ,
ਜੋ ਹਰੀ ਦਾ ਭਾਣਾ ਹੈ ਉਹੀ ਹੋਣਾ ਹੈ ਜੀ।
ਅਵਰ ਨ ਕਰਣੈ ਵਾਲਾ ਦੂਆ।
ਕੋਈ ਹੋਰ ਨਹੀਂ ਕਰਨ ਵਾਲਾ ਜੀ।
ਨਾ ਜਾਣਾ ਕਰਮ ਕੇਵੜ ਤੇਰੀ ਦਾਤ,
ਨਾ ਮੈਂ ਕਰਮਾਂ ਬਾਰੇ ਜਾਣਨਾ, ਨਾ ਤੇਰੀ ਦਾਤਾਂ ਬਾਰੇ ਜਾਣਨਾ ਹਾਂ ਜੀ।
ਕਰਮ ਧਰਮ ਤੇਰੇ ਨਾਮ ਕੀ ਜਾਤ।
ਪ੍ਰਭੂ ਤੇਰੇ ਨਾਮ ਹੀ ਮੇਰੇ ਵਾਸਤੇ ਕਰਮ ਧਰਮ ਤੇ ਉੱਚੀ ਜਾਤ ਹੈ ਜੀ।
ਰਹਾਉ ਤੂੰ ਏਵੜ ਦਾਤਾ ਦੇਵਨਹਾਰ,
ਤੂੰ ਵੱਡਾ ਦਾਤਾ ਹੈ, ਦੇਣਹਾਰ ਜੀ।
ਤੋਟ ਨਾਹੀ ਤੁਧ ਭਗਤ ਭੰਡਾਰ।
ਭਗਤੀ ਦੇ ਭੰਡਾਰ ਭਾਵ ਕਿ ਤੋਟ ਨਹੀਂ ਜੀ।
ਕੀਆ ਗਰਭ ਨ ਆਵੈ ਰਾਸ,
ਜੇ ਹੰਕਾਰ ਕਰਨਾ ਹੈ ਉਹ ਕਿਸ ਲਾਭ ਜੀ।
ਜੀਉ ਪਿੰਡ ਸਭ ਤੇਰੈ ਪਾਸ।
ਇਹ ਜਿੰਦ ਸਰੀਰ ਸਭ ਤੇਰੇ ਕੋਲ ਹੈ ਜੀ।
ਤੂੰ ਮਾਰ ਜਿਵਾਲੇ ਬਖਸ਼ ਮਿਲਾਏ,
ਤੂੰ ਆਪ ਜੀਵਾਂ ਨੂੰ ਮਾਰਨਾ, ਆਪ ਹੀ ਬਖਸ਼ਣਾ ਹੈ ਜੀ।
ਜੋ ਪਾਵੀ ਤੋ ਨਾਮ ਜਪਾਏ।
ਜੇ ਤੈਨੂੰ ਚੰਗਾ ਲੱਗੇ ਜੀਵ ਤਾਂ ਨਾਮ ਜਪਦੇ ਹਨ।
ਤੂੰ ਦਾਨਾ ਬੀਨਾ ਸਾਚਾ ਸਿਰ ਮੇਰਾ,
ਤੂੰ ਬੜਾ ਸਿਆਣਾ ਹੈ, ਬੜਾ ਦਾਨਾ ਸੁਚੱਜਾ ਮੇਰੇ ਸਿਰ ਦੇ ਸਾਈਂ ਹੈ ਜੀ।
Gurumat ਦੇ ਭਰੋਸੈ ਤੇਰਾ।
ਮੈਨੂੰ ਗੁਰੂ ਦੀ ਮੱਤ ਦੇ, ਮੈਂ ਤੇਰੇ ਭਰੋਸੇ ਹਾਂ ਜੀ।
ਤਨ ਮੈਂ ਮੈਲ ਨਹੀਂ ਮਨ ਰਾਤਾ,
ਜਿਹਦਾ ਮਨ ਰਤ ਗਿਆ ਹੈ ਉਹਦੇ ਤਨ ਮਨ 'ਚ ਮੈਲ ਨਹੀਂ ਰਹਿੰਦੀ ਜੀ।
ਗੁਰ ਬਚਨੀ ਸੱਚ ਸ਼ਬਦ ਪਛਾਤਾ।
ਗੁਰੂ ਬਚਨਾਂ ਤੇ ਤੁਰ ਕੇ ਉਹ ਸ਼ਬਦ ਰਾਹੀਂ ਪਛਾਣ ਪਾ ਲਈ ਹੈ ਜੀ।
ਤੇਰਾ ਤਾਣ ਨਾਮ ਕੀ ਵਡਿਆਈ,
ਸਾਨੂੰ ਤੇਰਾ ਤਾਣ ਹੈ, ਤੇਰੇ ਨਾਮ ਦੀ ਵਡਿਆਈ ਹੀ ਹੈ ਜੀ।
ਨਾਨਕ ਰਹਿਣਾ ਭਗਤ ਸ਼ਰਨਾਈ।
ਨਾਨਕ ਭਗਤ ਹਰੀ ਗੁਰੂ ਦੇ ਸ਼ਰਨ ਵਿੱਚ ਹਨ।
ਗਉੜੀ ਮਹੱਲਾ ਪਹਿਲਾ। ਜਿਨ ਅਕਥ ਕਹਾਇਆ ਅਪਿਓ ਪੀਆਇਆ,
ਜਿਹਨੇ ਕਤ ਪ੍ਰਭੂ ਨੂੰ ਜਪ ਲਿਆ ਉਹਨੇ ਨਾਮ ਰਸ ਪੀ ਲਿਆ ਜੀ।
ਅਨ ਪੈ ਵਿਸਰੇ ਨਾਮ ਸਮਾਇਆ।
ਹੋਰ ਸਾਰੇ ਜਿੰਨੇ ਭੈ ਨੇ ਸਾਰੇ ਵਿਸਰ ਗਏ, ਨਾਮ ਹਾਸਲ ਹੋ ਗਿਆ ਜੀ।
ਕਿਆ ਡਰੀਐ ਡਰ ਡਰੈ ਸਮਾਨਾ,
ਭਾਈ ਕੀ ਦੁਨਿਆਵੀ ਡਰ ਤੋਂ ਡਰਨਾ ਚਾਹੀਦਾ, ਪ੍ਰਭੂ ਦੇ ਡਰ ਦੇ ਵਿੱਚ ਹੀ ਰਹੋ ਜੀ।
ਪੂਰੇ ਗੁਰ ਕੈ ਸ਼ਬਦ ਪਛਾਨਾ।
ਪੂਰੇ ਗੁਰੂ ਸ਼ਬਦ ਦੇ ਰਾਹੀਂ ਹੀ ਪਛਾਣ ਪੈਂਦੀ ਹਰੀ ਦੀ।
ਰਹਾਉ ਜਿਸ ਨਰ ਰਾਮ ਹਿਰਦੈ ਹਰ ਰਾਸ,
ਜਿਸ ਦੇ ਹਿਰਦੇ 'ਚ ਪ੍ਰਭੂ ਦਾ ਨਾਮ ਹੈ, ਰਾਸ ਪੂੰਜੀ ਹੈ ਜੀ,
ਸਹਿਜ ਸੁਭਾਈ ਮਿਲੇ ਸ਼ਾਬਾਸ਼।
ਉਹ ਆਤਮਿਕ ਡੋਲਤਾ 'ਚ ਪਿਆਰ 'ਚ ਟਿਕ ਕੇ ਹਰੀ ਨੂੰ ਮਿਲੇ ਹੋਏ ਹਨ।
ਜਾਹੇ ਸਵਾਰੈ ਸਾਂਝ ਬਿਆਲ,
ਉਹ ਆਪਣੀ ਜ਼ਿੰਦਗੀ ਨੂੰ ਸਵਾਰ ਕੇ ਜਾਂਦੇ ਹਨ ਜੀ।
ਇਤ ਉਤ ਮਨਮੁਖ ਬਾਂਧੇ ਕਾਲ।
ਤੇ ਦੂਜੇ ਪਾਸੇ ਜਿਹੜੇ ਮਨਮੁਖ ਨੇ ਉਹ ਬੱਝੇ ਹੋਏ ਹਨ।
ਅਹਨਿਸ ਰਾਮ ਹਿਰਦੈ ਸੇ ਪੂਰੇ,
ਜਿਨ੍ਹਾਂ ਦੇ ਹਿਰਦੇ 'ਚ ਦਿਨ ਰਾਤ ਪਰਮਾਤਮਾ ਵਸਦਾ ਉਹ ਪੂਰੇ ਹਨ।
ਨਾਨਕ ਰਾਮ ਮਿਲੇ ਭ੍ਰਮ ਦੂਰੇ।
ਨਾਨਕ ਜਿਨ੍ਹਾਂ ਨਾਮ ਮਿਲ ਗਿਆ ਉਹਨਾਂ ਦਾ ਭਰਮ ਮੁੱਕ ਗਿਆ ਹੈ ਜੀ।
ਗਉੜੀ ਮਹੱਲਾ ਪਹਿਲਾ। ਜਨਮ ਮਰੈ ਤ੍ਰੈ ਗੁਣ ਹਿਤਕਾਰ,
ਜਿਹਨੂੰ ਤ੍ਰੈ ਗੁਣਾਂ ਦਾ ਹੀ ਹਿੱਤ ਹੈ, ਉਹ ਜੰਮਦਾ ਤੇ ਮਰਦਾ ਹੈ ਜੀ।
ਚਾਰੇ ਵੇਦ ਕਥੈ ਆਕਾਰ।
ਬਸ ਜਿਹੜੇ ਚਾਰ ਵੇਦ ਨੇ ਉਹਨਾਂ ਦੇ ਅਨੁਸਾਰ ਹੀ ਤ੍ਰੈ ਗੁਣ ਮਾਇਆ ਦੀ ਵਿਚਾਰ ਕਰਦਾ ਰਹਿੰਦਾ ਹੈ ਜੀ।
ਤੀਨ ਅਵਸਥਾ ਕੈ ਵਖਿਆਨ।
ਜਿਹੜੇ ਤੀਨ ਅਵਸਥਾ, ਭਾਵ ਕਿ ਤਿੰਨ ਅਵਸਥਾਵਾਂ ਨੇ ਜੋ ਜ਼ਿੰਦਗੀ ਦੀਆਂ, ਇੱਕ ਬਚਪਨ, ਜਵਾਨੀ, ਬੁਢੇਪਾ, ਬਸ ਇਹਦਾ ਹੀ ਵਿਖਿਆਨ ਕਰਦਾ ਹੈ ਜੀ।
ਤੁਰੀ ਅਵਸਥਾ ਸਤਿਗੁਰ ਤੇ ਹਰਿ ਜਾਨ।
ਲੇਕਿਨ ਜਿਹੜੀ ਤੁਰੀਆ ਅਵਸਥਾ, ਆਨੰਦ ਦੀ ਅਵਸਥਾ, ਇਹ ਗੁਰੂ ਤੋਂ ਹੀ ਪਤਾ ਲੱਗਦਾ ਹੈ ਜੀ।
ਰਾਮ ਭਗਤ ਗੁਰ ਸੇਵਾ ਤਰਣਾ।
ਹਰੀ ਦੀ ਭਗਤੀ ਕਰਕੇ, ਗੁਰੂ ਦੀ ਸੇਵਾ ਕਰਕੇ ਹੀ ਤਰਿਆ ਜਾ ਸਕਦਾ ਹੈ ਜੀ।
ਬਾਹੁੜ ਜਨਮ ਨਾ ਹੋਇਐ ਮਰਣਾ।
ਫਿਰ ਜਨਮ ਮਰਨ ਉਸ ਦਾ ਮੁੱਕ ਜਾਂਦਾ ਹੈ ਜੀ। ਇਹ ਰਹਾਉ ਦਾ ਬੰਦ ਸੀ ਜੀ।
ਰਹਾਉ। ਚਾਰ ਪਦਾਰਥ ਕੈ ਸਭ ਕੋਈ।
ਧਰਮ, ਅਰਥ, ਕਾਮ, ਮੋਖ, ਇਹ ਚਾਰ ਪਦਾਰਥਾਂ ਦਾ ਵਿਖਿਆਨ ਹਰ ਕੋਈ ਕਰਦਾ ਹੈ ਜੀ।
ਸਿਮਰਤ ਸ਼ਾਸਤ ਪੰਡਤ ਮੁਖ ਸੋਈ।
ਸ਼ਾਸਤਰ, ਸਿਮਰਤੀਆਂ, ਪੰਡਤ ਇਹਨਾਂ ਦਾ ਵਿਖਿਆਨ ਹੀ ਕਰਦੇ ਹਨ,
ਬਿਨ ਗੁਰ ਅਰਥ ਵਿਚਾਰ ਨਾ ਪਾਇਆ।
ਪਰ ਗੁਰੂ ਤੋਂ ਬਿਨਾਂ ਮੁਕਤੀ ਦੀ ਵਿਚਾਰ ਨਹੀਂ ਪਤਾ ਲੱਗਦੀ ਜੀ।
ਮੁਕਤ ਪਦਾਰਥ ਭਗਤ ਹਰ ਪਾਇਆ।
ਭਗਤੀ ਕਰਕੇ ਹੀ ਮੁਕਤੀ ਦਾ ਪਦਾਰਥ ਮਿਲਦਾ ਹੈ ਜੀ।
ਜਾਂ ਕੈ ਹਿਰਦੈ ਵਸਿਆ ਹਰ ਸੋਈ।
ਜਿਹਦੇ ਹਿਰਦੇ 'ਚ ਹਰੀ ਵਸ ਪਿਆ ਹੈ ਜੀ,
ਗੁਰਮੁਖ ਭਗਤ ਪ੍ਰਾਪਤ ਹੋਈ।
ਗੁਰੂ ਦੇ ਸਨਮੁਖ ਹੋ ਕੇ ਭਗਤੀ ਦੀ ਦਾਤ ਮਿਲ ਜਾਂਦੀ ਹੈ ਜੀ।
ਹਰ ਕੀ ਭਗਤ ਮੁਕਤ ਆਨੰਦ।
ਹਰੀ ਦੀ ਭਗਤੀ ਦੇ ਵਿੱਚ ਮੁਕਤੀ ਹੈ, ਆਨੰਦ ਹੈ ਜੀ।
Gurumat ਪਾਏ ਪਰਮਾਨੰਦ।
ਗੁਰੂ ਦੀ ਮੱਤ 'ਤੇ ਚੱਲਿਆ ਫਿਰ ਉਹ ਪਰਮ ਆਨੰਦ ਮਿਲ ਪੈਂਦਾ ਹੈ ਜੀ।
ਜਿਨ ਪਾਇਆ ਗੁਰ ਦੇਖ ਦਿਖਾਇਆ।
ਜਿਨ੍ਹਾਂ ਨੇ ਪਾਲਿਆ ਗੁਰੂ ਨੇ, ਜਿਨ੍ਹਾਂ ਨੂੰ ਵਿਖਾ ਦਿੱਤਾ ਹੈ ਹਰੀ ਜੀ,
ਆਸਾ ਮਾਹਿ ਨਿਰਾਸ ਬੁਝਾਇਆ।
ਉਹ ਆਸਾ ਦੇ ਵਿੱਚ ਉੱਠ ਕੇ ਨਿਰਾਸ਼ ਹੋ ਗਏ ਹਨ।
ਦੀਨਾਨਾਥ ਸਰਬ ਸੁਖ ਦਾਤਾ।
ਪ੍ਰਭੂ ਦੀਨਾਂ ਦਾ ਨਾਥ ਹੈ, ਸਭ ਦਾ ਸਰਬ, ਸਭ ਨੂੰ ਸੁੱਖ ਦੇਣ ਵਾਲਾ ਹੈ ਜੀ।
ਨਾਨਕ ਹਰ ਚਰਣੀ ਮਨ ਰਾਤਾ।
ਨਾਨਕ ਦਾ ਹਰੀ ਦੇ ਚਰਨਾਂ 'ਚ ਮਨ ਰਤਿਆ ਹੈ ਜੀ।
ਗਉੜੀ ਚੇਤੀ ਮਹੱਲਾ ਪਹਿਲਾ। ਅੰਮ੍ਰਿਤ ਕਾਇਆ ਰਹਿ ਸੁਖਾਲੀ ਬਾਜੀ ਇਹ ਸੰਸਾਰੋ।
ਜਿਹੜਾ ਇਸ ਕਾਇਆ ਨੂੰ ਅੰਮ੍ਰਿਤ ਕਾਇਆ ਰਹੇ ਸੁਖਾਲੀ, ਭਾਵ ਕਿ ਅਮਰ ਜਾਣ ਕੇ ਸੁੱਖਾਂ 'ਚ ਵਸਦਾ ਹੈ, ਸੋਚਦਾ ਵੀ ਇਹ ਕਾਇਆ ਅੰਮ੍ਰਿਤ ਹੈ, ਨਹੀਂ ਮਰਨ ਵਾਲੀ, ਪਰ ਉਹਨੂੰ ਨਹੀਂ ਪਤਾ ਸੰਸਾਰ ਇੱਕ ਬਾਜੀ, ਇੱਕ ਖੇਡ ਹੈ ਜੀ।
ਲਬ ਲੋ ਮੁਚ ਕੂੜ ਕਮਾਵੈ ਬਹੁਤ ਉਠਾਵੈ ਭਾਰੋ।
ਬਸ ਉਹ ਲਬ ਲੋਭ ਦੇ ਵਿੱਚ ਹੀ ਕੂੜ ਹੀ ਕਮਾਉਂਦਾ, ਸਿਰ ਤੇ ਭਾਰ ਹੀ ਚੁੱਕਦਾ ਹੈ ਜੀ।
ਤੂੰ ਕਾਇਆ ਮੈਂ ਰੁਲਦੀ ਦੇਖੀ ਜਿਉ ਤਰ ਊਪਰ ਛਾਰੋ।
ਹੇ ਭਾਈ, ਤੂੰ ਕਾਇਆ, ਇਹ ਕਾਇਆ ਮੈਂ ਤੈਨੂੰ ਰੁਲਦਿਆ ਵੇਖਿਆ ਤੇ ਸਿਰ ਦੇ ਉੱਤੇ ਮਿੱਟੀ ਸੀ ਜੀ।
ਸੁਣ ਸੁਣ ਸਿੱਖ ਹਮਾਰੀ,
ਸਾਡੀ ਸਿੱਖਿਆ ਸੁਣ,
ਸੁਕ੍ਰਿਤ ਕੀਤਾ ਰਹਿਸੀ ਮੇਰੇ ਜੀਅੜੇ, ਬਉੜ ਨ ਆਵੈ ਵਾਰੀ।
ਜੇ ਸੁਕ੍ਰਿਤ ਰਹੇਂਗੀ ਤਾਂ ਹੀ ਮੇਰੇ ਜੀਅੜੇ, ਤਾਂ ਹੀ ਠੀਕ ਰਹੇਂਗੀ, ਫਿਰ ਇਹ ਮੁੜ ਕੇ ਜੀਵਨ ਨਹੀਂ ਮਿਲਣਾ ਜੀ।
ਰਹਾਉ। ਹਉ ਤੁਧ ਆਖਾਂ ਮੇਰੀ ਕਾਇਆ, ਤੂੰ ਸੁਣ ਸਿੱਖ ਹਮਾਰੀ।
ਇਹ ਕਾਇਆ ਮੈਂ ਤੈਨੂੰ ਦੱਸਾਂ, ਤੂੰ ਸਾਡੀ ਸਿੱਖਿਆ ਸੁਣ ਜੀ।
ਨਿੰਦਾ ਚਿੰਦਾ ਕਰੇ ਪਰਾਈ, ਝੂਠੀ ਲਾਏ ਤਬਾਰੀ।
ਬਸ ਤੂੰ ਨਿੰਦਿਆ ਚਿੰਦਾ, ਬਸ ਚਿੰਤਾ ਤੇ ਨਿੰਦਿਆ, ਪਰਾਈ ਝੂਠ, ਪਰਾਈ ਬੁਰਾਈ ਇਹੀ ਕਰਦੀ ਹੈ ਜੀ।
ਵੇਲ ਪਰਾਈ ਜੋ ਹੈ ਜੀਅੜੇ, ਕਰੈ ਚੋਰੀ ਬੁਰਿਆਰੀ।
ਬਸ ਪਰਾਇਆ ਘਰ ਤੂੰ ਤੱਕਨੀ ਹੈ, ਚੋਰੀਆਂ ਕਰਨੀ ਹੈ ਜੀ।
ਹੰਸ ਚਲਿਆ ਤੂੰ ਪਿੱਛੈ ਰਹੀਏ, ਛੁੱਟੜ ਹੋਈਐ ਨਾਰੀ।
ਜਦੋਂ ਅੰਦਰ ਹੰਸ ਆਤਮਾ ਉੱਠ ਕੇ ਤੁਰ ਪਈ, ਤੂੰ ਛੁੱਟੜ ਹੋ ਜਾਏਂਗੀ, ਇਕੱਲੀ ਰਹਿ ਜਾਏਂਗੀ ਜੀ।
ਤੂੰ ਕਾਇਆ ਰਹੀਐ ਸੁਪਨੰਤਰ, ਤੁਧ ਕਿਆ ਕਰਮ ਕਮਾਇਆ।
ਇਹ ਕਾਇਆ ਬਸ ਤੂੰ ਸੁਪਨੇ ਵਿੱਚ ਹੀ ਰਹੀ ਹੈ, ਭੁਲੇਖੇ 'ਚ ਹੀ ਰਹੀ ਹੈ, ਦੱਸ ਤੂੰ ਕਿਹੜਾ ਚੰਗਾ ਕਰਮ ਕਮਾਇਆ ਹੈ ਜੀ।
ਕਰ ਚੋਰੀ ਮੈਂ ਜਾ ਕਿਛ ਲੀਆ, ਤਾਂ ਮਨ ਭਲਾ ਭਾਇਆ।
ਜੇ ਤੂੰ ਚੋਰੀ ਕਰਨੀ ਹੈ, ਕਰ ਚੋਰੀ ਮੈਂ ਜਾਂ ਕਿਛ ਲੀਆ, ਮੈਂ ਚੋਰੀ ਕਰਨੀ ਤੇ ਆਪਣੇ ਆਪ 'ਚ ਮਨ 'ਚ ਤੂੰ ਆਪਣੇ ਆਪ ਨੂੰ ਚੰਗੀ ਸਾਬਤ ਕਰਨੀ ਹੈ ਜੀ।
ਹਲਤ ਨ ਸ਼ੋਭਾ ਪਲਤ ਨ ਢੋਈ, ਅਹਿਲਾ ਜਨਮ ਗਵਾਇਆ।
ਤੈਨੂੰ ਲੋਕ ਪਰਲੋਕ 'ਚ ਢੋਈ ਨਹੀਂ ਮਿਲਣੀ, ਇਹ ਸ੍ਰੇਸ਼ਟ ਜਨਮ ਤੂੰ ਗਵਾ ਲੈਣਾ ਹੈ ਜੀ।
ਹਉ ਖਰੀ ਦੁਹੇਲੀ ਹੋਈ, ਬਾਬਾ ਨਾਨਕ ਮੇਰੀ ਬਾਤ ਨ ਪੁੱਛੈ ਕੋਈ।
ਹੇ ਬਾਬਾ, ਮੈਂ ਹੁਣ ਬੜੀ ਖਰੀ ਦੁਹੇਲੀ, ਬੜੀ ਦੁਖੀ ਹੋ ਗਈ ਹਾਂ, ਮੇਰੀ ਹੁਣ ਕੋਈ ਬਾਤ ਵੀ ਨਹੀਂ ਲੈਂਦਾ ਜੀ।
ਰਹਾਉ। ਤਾਜੀ ਤੁਰਕੀ ਸੋਨਾ ਰੂਪਾ, ਕੱਪੜ ਕੇਰੇ ਭਾਰਾ।
ਤੂੰ ਕਿੰਨਾ ਭਾਰ ਚੁੱਕਿਆ, ਹਾਥੀ, ਘੋੜੇ, ਰੱਥ, ਸੋਨਾ, ਚਾਂਦੀ, ਕੱਪੜੇ, ਤੂੰ ਇਹਨਾਂ ਦਾ ਸਿਰ ਤੇ ਭਾਰ ਚੁੱਕਿਆ ਹੈ ਜੀ।
ਕਿਸੀ ਨਾਲ ਨ ਚੱਲੇ ਨਾਨਕ, ਝੜ ਝੜ ਪਏ ਗਵਾਰਾ।
ਤੇ ਨਾਨਕ ਨਾਲ ਕੁਛ ਨਹੀਂ ਚੱਲਣਾ, ਸਾਰੇ ਝੜ ਪੈਣੇ ਹਨ ਜੀ।
ਕੂਜਾ ਮੇਵਾ ਮੈਂ ਸਭ ਕਿਛ ਚਾਖਿਆ, ਇਕ ਅੰਮ੍ਰਿਤ ਨਾਮ ਤੁਮਾਰਾ।
ਮੈਂ ਸਭ ਕੁਛ ਕੂਜਾ ਮੇਵਾ ਜੋ ਮਿਸ਼ਟਾਨ ਜਿਹੜੇ ਪਦਾਰਥ ਨੇ ਮੇਵੇ ਵਰਗੇ ਮੈਂ ਚੱਖ ਲਿਆ, ਪਰ ਤੇਰੇ ਅੰਮ੍ਰਿਤ ਨਾਮ ਵਰਗਾ ਮਿੱਠਾ ਕੋਈ ਨਹੀਂ ਜੀ।
ਦੇ ਦੇ ਨੀਵ ਦਿਵਾਲ ਉਸਾਰੀ, ਬਸ ਮੰਦਰ ਕੀ ਢੇਰੀ।
ਬਸ ਜ਼ਿੰਦਗੀ ਰੂਪੀ ਕੰਧ ਨੂੰ ਸਾਰਦੀ ਰਹਿੰਦੀ ਹੈ, ਪਰ ਇਹ ਯਾਦ ਰੱਖੀ ਇਹ ਤੇ ਭਸਮ ਅੰਦਰ ਕੀ ਟੇਰੀ ਨੇ ਮਿੱਟੀ ਹੋ ਜਾਣਾ ਹੈ ਜੀ।
ਸੰਚੇ ਸੰਚ ਨ ਦੇਹੀ ਕਿਸ ਹੀ, ਅੰਧ ਜਾਣੈ ਸਾ ਮੇਰੀ।
ਬਸ ਧਨ ਇਕੱਠਾ ਕਰੀ ਜਾਨੀ ਹੈ ਤੇ ਇਹ ਆਖਣੀ ਹੈ ਮੇਰੀ ਹੈ, ਤੂੰ ਕਿਸੇ ਨੂੰ ਧਨ ਨਹੀਂ ਦਿੰਦੀ ਜੀ।
ਸੋਇਨ ਲੰਕਾ ਸੋਇਨ ਮਾੜੀ, ਸੰਪੈ ਕਿਸੈ ਨ ਕੇਰੀ।
ਭਾਵੇਂ ਸੋਨੇ ਦੀ ਲੰਕਾ ਹੈ, ਸੋਨੇ ਦਾ ਤੇਰਾ ਮਹਿਲ ਹੈ, ਇਹ ਕਦੀ ਸਥਿਰ ਨਹੀਂ ਰਹਿਣਾ ਜੀ।
ਸੁਣ ਮੂਰਖ ਮਨ ਆ ਜਾਣਾ,
ਮੂਰਖ ਮਨ ਸੁਣ ਧਿਆਨ ਨਾਲ।
ਹੋਗ ਤਿਸੈ ਕਾ ਭਾਣਾ।
ਉਹਦਾ ਭਾਣਾ ਵਾਪਰੇਗਾ ਹੀ ਵਾਪਰੇਗਾ ਜੀ।
ਰਹਾਉ। ਸ਼ਾਹ ਹਮਾਰਾ ਠਾਕੁਰ ਭਾਰਾ, ਹਮ ਤਿਸ ਕੇ ਵਣਜਾਰੇ।
ਉਹ ਸਾਡਾ ਸ਼ਾਹ ਠਾਕੁਰ ਭਾਰਾ ਹੈ, ਅਸੀਂ ਉਹਦੇ ਵਣਜਾਰੇ ਹਾਂ ਜੀ।
ਜੀਉ ਪਿੰਡ ਸਭ ਰਾਤ ਤਿਸੈ ਕੀ, ਮਾਰ ਆਪੇ ਜੀਵਾਲੇ।
ਬਸ ਜਿੰਦ ਜਾਨ ਸਭ ਰਾਸ ਉਹਦੀ, ਆਪ ਪੈਦਾ ਕਰਕੇ ਆਪ ਮਾਰਦਾ ਹੈ ਜੀ।
ਗਉੜੀ ਚੇਤੀ ਮਹੱਲਾ ਪਹਿਲਾ। ਅਵਰ ਪੰਚ ਹਮ ਏਕ ਜਨਾ, ਕਿਉ ਰਾਖੋ ਕਰ ਬਾਰ ਮਨਾ।
ਹੇ ਭਾਈ, ਉਹ ਪੰਜ ਨੇ, ਕਾਮ ਕ੍ਰੋਧ ਨੇ, ਕਾਮ ਕ੍ਰੋਧ ਲੋਭ ਮੋਹ ਅਹੰਕਾਰ, ਤੇ ਮੈਂ ਇਕੱਲਾ ਹਾਂ ਤੇ ਮੈਂ ਆਪਣੇ ਹਿਰਦੇ ਘਰ ਦੇ ਗੁਣ ਕਿਵੇਂ ਬਚਾ ਕੇ ਰੱਖਾਂ ਜੀ।
ਮਾਰੈ ਲੂਟੈ ਨੀਤ ਨੀ, ਕਿਸ ਆਗੈ ਕਰੀ ਪੁਕਾਰ ਜਨਾ।
ਇਹ ਜਿਹੜੇ ਪੰਜ ਵਿਕਾਰ ਨੇ, ਮਾਰਦੇ ਨੇ, ਲੁੱਟਦੇ ਨੇ, ਮੈਂ ਕਿਸ ਅੱਗੇ ਪੁਕਾਰ ਕਰਾਂ ਜੀ।
ਸ੍ਰੀ ਰਾਮ ਨਾਮਾ ਉਚਰ ਮਨਾ,
ਹੇ ਭਾਈ, ਸ਼੍ਰੀ ਰਾਮ ਨਾਮਾ ਭਾਵ ਕਿ ਪਰਮਾਤਮਾ ਦਾ ਨਾਮ ਉਚਾਰ ਜੀ।
ਆਗੈ ਜਮ ਦਲ ਬਿਖਮ ਕਣਾ।
ਅੱਗੇ ਫਿਰ ਬੜਾ ਬਿਖਮ ਤੇ ਔਖਾ ਰਾਹ ਹੈ ਜੀ।
ਰਹਾਉ। ਸਾਰ ਮਡੋਲੀ ਰਾਖੈ ਦੁਆਰਾ, ਭੀਤਰ ਬੈਠੀ ਸਾਤਨਾ।
ਪ੍ਰਭੂ ਨੇ ਇਹ ਮੜੋਲੀ ਸਰੀਰ ਨੂੰ ਬਣਾਇਆ ਹੈ, ਵਿੱਚ ਦੁਆਰ ਭਾਵ ਕਿ ਅੰਦਰ ਆਤਮਾ ਹੀ ਬਿਠਾ ਕੇ ਰੱਖੀ ਹੈ ਜੀ।
ਅੰਮ੍ਰਿਤ ਕੇਲ ਕਰੇ ਨਿਤ ਕਾਮਣ, ਅਵਰ ਲੁਟੇਣ ਸੋ ਪੰਚ ਜਨਾ।
ਇਹ ਜੀਵ ਇਸਤਰੀ ਕੀ ਕਰਦੀ ਹੈ? ਅੰਮ੍ਰਿਤ ਕੇਲ ਕਰੇ ਨਿਤ ਕਾਮਨ ਅਵਰ ਲੁਟੇਨ ਸੋ ਪੰਚ ਜਨਾ। ਜਿਹੜੀ ਜੀਵ ਇਸਤਰੀ ਪ੍ਰਭੂ ਦੇ ਨਾਮ 'ਚ ਜੁੜੀ ਹੈ, ਉਹ ਕੇਲ ਕਰਦੀ ਹੈ ਤੇ ਬਾਕੀਆਂ ਨੂੰ ਵਿਕਾਰ ਲੁੱਟ ਲੈਂਦੇ ਹਨ ਜੀ।
ਢਾਏ ਮਡੋਲੀ ਲੂਟਿਆ ਦੇਹੁਰਾ, ਸਾਤਨ ਪਕੜੀ ਏਕ ਜਨਾ।
ਜਦੋਂ ਹਰੀ ਨੇ ਮੜੋਲੀ ਸਰੀਰ ਨੂੰ ਢਾਹ ਦਿੱਤਾ, ਫਿਰ ਦੇਹਰਾ ਲੁੱਟ ਲੈਣਾ, ਫਿਰ ਇਹ ਜੀਵ ਇਸਤਰੀ ਅੰਦਰ ਆਤਮਾ ਪਕੜੀ ਜਾਣੀ ਹੈ ਜੀ।
ਜਮ ਡੰਡਾ ਗਲ ਸੰਗਲ ਪੜਿਆ, ਭਾਗ ਗਏ ਸੇ ਪੰਚ ਜਨਾ।
ਅਖੀਰ ਲੇਖਾ ਜੋਖਾ ਤੇ ਆਤਮਾ ਨੂੰ ਦੇਣਾ ਪੈਣਾ, ਜਮਾਂ ਦਾ ਡੰਡਾ ਚੱਲੇਗਾ, ਗਲ 'ਚ ਸੰਗਲ ਪਏਗਾ, ਫਿਰ ਪੰਜ ਵਿਕਾਰਾਂ ਨੇ ਤੇ ਭੱਜ ਜਾਣਾ ਹੈ ਜੀ।
ਕਾਮਣ ਲੋੜੈ ਸੋਨਾ ਰੂਪਾ, ਮਿੱਤਰ ਲੁੜੇਨ ਸੁਖਾ ਦਾਤਾ।
ਜਿਹੜੀ ਜੀਵ ਇਸਤਰੀ ਹੈ, ਇਹ ਕੀ ਭਾਲਦੀ ਹੈ? ਇਹ ਭਾਲਦੀ ਹੈ ਸੋਨਾ ਰੂਪਾ, ਘਰ ਦੀ ਇਸਤਰੀ। ਤੇ ਮਿੱਤਰ ਕੀ ਭਾਲਦੇ ਨੇ? ਮਿੱਤਰ ਭਾਲਦੇ ਨੇ ਖਾਣ ਪੀਣ ਵਾਲੇ ਪਦਾਰਥ ਜੀ।
ਨਾਨਕ ਪਾਪ ਕਰੇ ਤਿਨ ਕਾਰਨ, ਜਾਸੀ ਜਮਪੁਰ ਬਾਂਦਾਤਾ।
ਨਾਨਕ ਜਿਨ੍ਹਾਂ ਕਰਕੇ ਪਾਪ ਕਰਨੀ, ਯਾਦ ਰੱਖੀ ਬੱਝ ਇੱਕ ਦਿਨ ਤੂੰ ਹੀ ਜਾਣਾ ਹੈ ਜੀ।
ਗਉੜੀ ਚੇਤੀ ਮਹੱਲਾ ਪਹਿਲਾ। ਮੁੰਦਰਾ ਤੇ ਕਟ ਭੀਤਰ ਮੁੰਦਰਾ, ਕਾਇਆ ਕੀਜੈ ਖਿੰਤਾਤਾ।
ਭਾਈ ਬਾਹਰ 'ਚ ਮੁੰਦਰਾ ਪਾਉਣ ਨਾਲੋਂ ਚੰਗਾ ਹੈ ਮਨ ਨੂੰ ਮੁੰਦਰਾ ਪਾ, ਵਿਕਾਰਾਂ ਤੋਂ ਰੋਕ ਤੇ ਸਰੀਰ ਨੂੰ ਖਿੰਤਾ ਬਣਾ ਜੀ।
ਪੰਚ ਚੇਲੇ ਵਸ ਕੀਜੈ ਰਾਵਲ, ਏ ਮਨ ਕੀਜੈ ਡੰਡਾਤਾ।
ਇਹ ਪੰਜ ਵਿਕਾਰਾਂ ਨੂੰ ਤੂੰ ਆਪਣੇ ਚੇਲੇ ਬਣਾ ਲੈ ਤੇ ਮਨ ਨੂੰ ਡੰਡਾ ਬਣਾ ਲੈ ਜੀ।
ਜੋਗ ਜੁਗਤ ਇਵ ਪਾਵਿਸਤਾ,
ਤੈਨੂੰ ਜੋਗ ਦੀ ਜੁਗਤੀ ਇਵੇਂ ਮਿਲੇਗੀ ਭਾਈ।
ਏਕ ਸ਼ਬਦ ਦੂਜਾ ਹੋਰ ਨਾ ਸਤ ਕੰਦ ਮੂਲ ਮਨ ਲਾਵਿਸਤਾ।
ਇੱਕ ਸ਼ਬਦ ਹੀ ਸਥਿਰ ਹੈ, ਬਾਕੀ ਸਭ ਨਾਸ ਹੋਣ ਵਾਲਾ ਹੈ। ਤੂੰ ਕੰਦ ਮੂਲ ਇਸ ਗਾਜਰ ਮੂਲੀ 'ਚ ਕਿਉਂ ਮਨ ਜੋੜਿਆ ਹੈ ਜੀ? ਇਹ ਰਹਾਉ ਦਾ ਬੰਦ ਜੀ।
ਰਹਾਉ। ਮੂੰਡ ਮੁੰਡਾਇਐ ਜੇ ਗੁਰ ਪਾਈਐ, ਹਮ ਗੁਰ ਕੀਨੀ ਗੰਗਾ ਤਾ।
ਜੇ ਮੂੰਡ ਮੁੰਡਾਇਆ ਗੁਰੂ ਮਿਲਦਾ ਤੇ ਫਿਰ ਅਸੀਂ ਤਾਂ ਆਪਣੇ ਗੁਰੂ ਨੂੰ ਹੀ ਗੰਗਾ ਬਣਾਇਆ ਹੈ ਜੀ, ਕਿਉਂਕਿ ਜਿਹੜਾ ਮੂੰਡ ਮੁੰਡਾਇਆ ਨਾ, ਇਹ ਤੀਰਥਾਂ ਤੇ ਕੀਤਾ ਜਾਂਦਾ ਹੈ ਜੀ।
ਤ੍ਰਿਭਵਨ ਤਾਰਨ ਹਾਰ ਸੁਆਮੀ, ਏਕ ਨ ਚੇਤਸ ਅੰਧਾਤਾ।
ਜਿਹੜਾ ਪ੍ਰਭੂ ਤਿੰਨਾਂ ਭਵਨਾਂ ਨੂੰ ਤਾਰਨ ਵਾਲਾ, ਉਹਨੂੰ ਤੂੰ ਧਿਆਇਆ ਨਹੀਂ ਜੀ।
ਕਰ ਪਟਮ ਗੱਲੀ ਮਨ ਲਾਵਸ, ਸੰਸਾ ਮੂਲ ਨ ਜਾਵਿਸਤਾ।
ਬਸ ਗੱਲਾਂ ਦੇ ਵਿੱਚ ਤੂੰ ਆਪਣੇ ਮਨ ਨੂੰ ਜੋੜਿਆ, ਫਿਰ ਤੇਰੇ ਅੰਦਰੋਂ ਇਹ ਸੰਸਾ ਭਰਮ ਨਹੀਂ ਜਾਣ ਵਾਲਾ ਜੀ।
ਏਕਸ ਚਰਨੀ ਜੇ ਚਿਤ ਲਾਵੈਂ, ਲਬ ਲੋਭ ਕੀ ਧਾਵਿਸਤਾ।
ਜੇ ਇੱਕ ਦੇ ਚਰਨਾਂ 'ਚ ਜੁੜ ਜਾਏਗਾ, ਲਬ ਲੋਭ ਮੁੱਕ ਜਾਏਗਾ ਜੀ।
ਜਬ ਨਿਰੰਜਣ ਰਚਸ ਮਨਾ,
ਇਹ ਭਾਈ ਜਿਹਨੇ ਸੰਸਾਰ ਬਣਾਇਆ ਉਹਨੂੰ ਜਪੋ।
ਕਾਹੇ ਬੋਲੇ ਜੋਗੀ ਕਪਟ ਕਣਾ।
ਜੋਗੀ ਫਿਰ ਬਹੁਤਾ ਫਿਰ ਕਪਟੀ ਬੋਲ ਕਿਉਂ ਬੋਲਣਾ ਹੈ ਜੀ?
ਰਹਾਉ। ਕਾਇਆ ਕਮਲੀ ਹੰਸ ਇਆਣਾ, ਮੇਰੀ ਮੇਰੀ ਕਰਤ ਬਿਹਾਣੀ ਤਾ।
ਇਹ ਕਾਇਆ ਤੇ ਕਮਲੀ ਹੈ, ਪਰ ਹੰਸ ਤੇ ਸਿਆਣਾ ਹੈ ਨਾ, ਫਿਰ ਕਿਉਂ ਮੇਰੀ ਮੇਰੀ ਕਰਕੇ ਜੀਵਨ ਗੁਜ਼ਾਰਨ ਦਿਆਂ ਭਾਈ?
ਪ੍ਰਣਵਤ ਨਾਨਕ ਨਾਂਗੀ ਦਾਜੈ, ਫਿਰ ਪਾਛੈ ਪਛਤਾਣੀ ਤਾ।
ਨਾਨਕ ਬੇਨਤੀ ਕਰਦਾ, ਨਾਂਗੀ ਦਾਜੈ ਇੱਕ ਦਿਨ ਨੰਗਾ ਹੀ ਜਾਏਗਾ, ਫਿਰ ਪਿੱਛੇ ਪਛਤਾਵਾ ਰਹੇਗਾ ਜੀ।
ਗਉੜੀ ਚੇਤੀ ਮਹੱਲਾ ਪਹਿਲਾ। ਔਖਦ ਮੰਤਰ ਮੂਲ ਮਨ ਏਕੈ, ਜੇ ਕਰ ਦ੍ਰਿੜ ਚਿਤ ਕੀਜੈ ਰੇ।
ਭਾਈ ਜੇ ਪ੍ਰਭੂ ਦੇ ਨਾਮ ਨੂੰ ਜੇ ਦਵਾਈ ਬਣਾ ਲੇ, ਉਹਦਾ ਜਿਹੜਾ ਮੂਲ ਮੰਤਰ ਹਿਰਦੇ 'ਚ ਟਿਕਾ ਲੈ, ਦ੍ਰਿੜ ਕਰ ਲੈ ਜੇ ਮਨ ਵਿੱਚ ਜੀ।
ਜਨਮ ਜਨਮ ਕੇ ਪਾਪ ਕਰਮ ਕੇ, ਕਾਟਣ ਹਾਰਾ ਲੀਜੈ ਰੇ।
ਇਸ ਪ੍ਰਕਾਰ ਪ੍ਰਭੂ ਦਾ ਨਾਮ ਜਨਮਾਂ ਜਨਮਾਂ ਦੇ ਪਾਪ ਕੱਟਣ ਵਾਲਾ ਹਾਸਲ ਕਰ ਲਏਗਾ ਜੀ।
ਮਨ ਏਕੋ ਸਾਹੇ ਪਾਈ ਰੇ।
ਇਹ ਮਨ ਇੱਕੋ ਪਰਮਾਤਮਾ ਹੀ ਹੈ ਜੀ।
ਤੇਰੇ ਤੀਨ ਗੁਣਾ ਸੰਸਾਰ ਸਮਾਵੈ, ਅਲਗ ਨ ਲਖਣਾ ਜਾਈ ਰੇ।
ਸੰਸਾਰ ਤਿੰਨ ਗੁਣਾਂ ਦੇ ਵਿੱਚ ਸਮਾਇਆ ਹੈ, ਅਲੱਖ ਪ੍ਰਭੂ ਨੂੰ ਨਹੀਂ ਧਿਆਉਂਦਾ ਜੀ।
ਰਹਾਉ। ਸ਼ੱਕਰ ਖੰਡ ਮਾਇਆ ਤਨ ਮੀਠੀ, ਹਮ ਤੋ ਪੰਡ ਉਚਾਈ ਰੇ।
ਮਨੁੱਖ ਨੇ ਜਿਹੜੀ ਮਾਇਆ ਹੈ ਨਾ, ਇਹਨੂੰ ਸ਼ੱਕਰ ਤੇ ਖੰਡ ਜਿੰਨਾ ਮਿੱਠਾ ਕਰਕੇ ਮੰਨਿਆ ਹੈ, ਇਹ ਪੰਡ ਸਿਰ ਤੇ ਚੁੱਕੀ ਹੈ ਜੀ।
ਰਾਤ ਹਨੇਰੀ ਸੂਝਸ ਨਾਹੀ, ਲਜ ਟੂਕਸ ਮੂਸਾ ਭਾਈ ਰੇ।
ਰਾਤ ਹਨੇਰੀ ਹੈ, ਪਰ ਇਹਨੂੰ ਨਹੀਂ ਪਤਾ ਜਿਹੜਾ ਜਮ ਰੂਪੀ ਚੂਹਾ ਹੈ ਉਹ ਸਵਾਸਾਂ ਨੂੰ ਟੁੱਕਦਾ ਜਾ ਰਿਹਾ ਹੈ ਜੀ।
ਮਨ ਮੁਖ ਕਰੈ ਤੇਤਾ ਦੁਖ ਲਾਗੈ, ਗੁਰਮੁਖ ਮਿਲੈ ਵਡਾਈ ਰੇ।
ਜਿਹੜਾ ਮਨ ਪਿੱਛੇ ਤੁਰਦਾ ਦੁੱਖ ਸਹੇੜਦਾ ਹੈ, ਗੁਰਮੁਖ ਨੂੰ ਵਡਿਆਈ ਸ਼ੋਭਾ ਮਿਲਦੀ ਹੈ ਜੀ।
ਜੋ ਤਿਨ ਕੀਆ ਸੋਈ ਹੋਆ, ਕਿਰਤ ਨ ਮੇਟਿਆ ਜਾਈ ਰੇ।
ਜੋ ਪ੍ਰਭੂ ਨੇ ਕਰਨਾ ਉਹੀ ਹੋਣਾ, ਇਹ ਕਿਰਤ ਨਹੀਂ ਮਿਟਦਾ ਜੀ।
ਸੋ ਪਰ ਭਰੇ ਨ ਹੋਵੈ ਊਣੇ, ਜੋ ਰਾਤੇ ਰੰਗ ਲਾਈ ਰੇ।
ਜੇ ਭਰੇ ਜਾਣ ਸੋ ਭਰ ਭਰੇ ਨਾ ਹੋਵੇ, ਹੁਣ ਜਿਹੜੇ ਹਿਰਦੇ ਭਰੇ ਗਏ ਨੇ ਊਣੇ ਨਹੀਂ ਹੁੰਦੇ, ਪ੍ਰਭੂ ਦੇ ਨਾਮ 'ਚ ਰੰਗੇ ਹੋਏ ਹਨ ਜੀ।
ਤਿਨ ਕੀ ਪੰਕ ਹੋਵੈ ਜੇ ਨਾਨਕ, ਤੋ ਮੂਢਾ ਕਿਛ ਪਾਈ ਰੇ।
ਜੇ ਉਹਨਾਂ ਦੇ ਚਰਨਾਂ ਦੀ ਧੂੜ ਮਿਲ ਜਾਏ ਫਿਰ ਜਾ ਕੇ ਨਾਨਕ ਮੂੜਾ ਕੁਝ ਹਾਸਲ ਕਰਦਾ ਹੈ ਜੀ।
ਗੌੜੀ ਚੇਤੀ ਮਹੱਲਾ ਪਹਿਲਾ। ਕਤ ਕੀ ਮਾਈ ਬਾਪ ਕਤ ਕੇਰਾ, ਕਿਦੂ ਥਾਵੋ ਹਮ ਆਏ।
ਕਤ ਕੀ ਮਾਈ, ਕਦੋਂ ਦੀ ਮਾਂ, ਪਤਾ ਨਹੀਂ ਕਦੋਂ ਕਦੋਂ ਦਾ ਮਨੁੱਖ ਨੇ ਜਨਮ ਲੈਣਾ ਸ਼ੁਰੂ ਕੀਤਾ, ਕਦੋਂ ਦੀ ਕੋਈ ਮਾਂ ਬਣਦਾ, ਕੋਈ ਬਾਪ ਬਣਦਾ, ਕੋਈ ਭਰਾ ਬਣਦਾ, ਕਿੱਥੋਂ ਕਿੱਥੋਂ ਅਸੀਂ ਹੋ ਕੇ ਆਏ ਕੋਈ ਨਹੀਂ ਜਾਣਦਾ ਜੀ।
ਅਗਨ ਬਿੰਬ ਜਲ ਭੀਤਰ ਨਿਪਜੇ, ਕਾਹੇ ਕੰਮ ਉਪਾਏ।
ਪਿਤਾ ਦੀ ਬੂੰਦ ਤੋਂ ਮਾਤਾ ਦੀ ਅਗਨ ਬਿੰਬ ਦੇ ਵਿੱਚ ਅਸੀਂ ਪੈਦਾ ਹੋਏ, ਪਰ ਸਾਨੂੰ ਇਹ ਨਹੀਂ ਪਤਾ ਅਸੀਂ ਕਿਹੜੇ ਕੰਮ ਲਈ ਆਏ ਹਾਂ ਜੀ।
ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ,
ਮੇਰੇ ਸਾਹਿਬਾ, ਤੁਹਾਡੇ ਗੁਣ ਕੌਣ ਜਾਣਦਾ ਹੈ ਜੀ।
ਕਹੇ ਨ ਜਾਣੀ ਔਗੁਣ ਮੇਰੇ।
ਸਾਡੇ ਔਗਣ ਬਿਆਨ ਨਹੀਂ ਹੁੰਦੇ ਜੀ।
ਰਹਾਉ। ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸ਼ੂ ਉਪਾਏ।
ਪਤਾ ਨਹੀਂ ਕਿੰਨੇ ਕੁ ਅਸੀਂ ਕਿੰਨੀ ਵਾਰੀ ਅਸੀਂ ਰੁੱਖ ਬਣੇ ਹਾਂ, ਕਿੰਨੀ ਵਾਰੀ ਪਸ਼ੂ ਬਣੇ ਹਾਂ, ਕੋਈ ਅੰਦਾਜ਼ਾ ਨਹੀਂ ਜੀ।
ਕੇਤੇ ਨਾਗ ਕੁੱਲੀ ਮੈਂ ਆਏ, ਕੇਤੇ ਪੰਖ ਉਡਾਏ।
ਕਿੰਨੀ ਵਾਰੀ ਅਸੀਂ ਨਾਗ ਬਣ ਕੇ ਖੁੱਡਾਂ 'ਚ ਰਹੇ ਹਾਂ, ਕਿੰਨੀ ਵਾਰੀ ਪੰਛੀ ਬਣੇ ਹਾਂ, ਕੋਈ ਨਹੀਂ ਜਾਣਦਾ ਜੀ।
ਹੱਟ ਪਟਣ ਬਿਜ ਮੰਦਰ ਭੰਨੈ, ਕਰ ਚੋਰੀ ਕਰ ਆਵੈ।
ਪਤਾ ਨਹੀਂ ਕਿੰਨੀ ਵਾਰ ਅਸੀਂ ਸ਼ਹਿਰ, ਪੱਟਨ, ਹੱਟ ਇਹ ਸਾਰੇ ਗਾਏ ਹਨ, ਚੋਰੀਆਂ ਕੀਤੀਆਂ ਹਨ ਜੀ।
ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੈ।
ਮਨੁੱਖ ਚੋਰੀ ਕਰਨ ਲੱਗਿਆ ਕਦੀ ਅੱਗੋਂ ਵੇਖਦਾ, ਪਿੱਛੋਂ ਵੇਖਦਾ, ਪਰ ਪਰਮਾਤਮਾ ਤੋਂ ਕਿਵੇਂ ਲੁਕਾਵੇਗਾ ਜੀ।
ਅਟ ਤੀਰਥ ਹਮ ਨਵਖੰਡ ਦੇਖੇ, ਹਟ ਪਟਣ ਬਾਜਾਰਾ।
ਅਸੀਂ ਤਟ ਤੀਰਥ, ਸਾਰੇ ਤੀਰਥ, ਨਵਖੰਡ, ਹੱਟ ਪਟਨ ਬਾਜ਼ਾਰ ਸ਼ਹਿਰ ਸਭ ਵੇਖ ਲਏ ਜੀ।
ਲੈ ਕੇ ਤਕੜੀ ਤੋਲਣ ਲਾਗਾ, ਘਟ ਹੀ ਮੈਂ ਵਣਜਾਰਾ।
ਜਦੋਂ ਫਿਰ ਉਹ ਤਰਕੜੀ ਲੈ ਕੇ ਤੋਲਣ ਲੱਗਿਆ, ਫਿਰ ਹਿਸਾਬ ਕਿਤਾਬ ਹੋਏਗਾ ਜੀ।
ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗੁਣ ਹਮਾਰੇ।
ਜਿੰਨਾ ਸਮੁੰਦਰ ਸਾਗਰ ਪਾਣੀ ਨਾਲ ਭਰਿਆ ਹੈ ਨਾ ਪਰਮਾਤਮਾ, ਇੰਨੇ ਔਗਣ ਸਾਡੇ ਅੰਦਰ ਨੇ ਜੀ।
ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ।
ਕਿਰਪਾ ਕਰੋ, ਦਇਆ ਕਰੋ, ਡੁੱਬਦੇ ਪੱਥਰਾਂ ਨੂੰ ਤਾਰ ਲਵੋ ਜੀ।
ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ।
ਅਗਨ ਅੰਦਰ ਤਪਦੀ ਪਈ ਹੈ, ਅੰਦਰ ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ, ਅੰਦਰ ਛੁਰੀ ਹੈ ਤ੍ਰਿਸ਼ਨਾ ਦੀ।
ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ।
ਨਾਨਕ ਬੇਨਤੀ ਕਰਦਾ, ਜਿਹੜਾ ਹੁਕਮ ਪਛਾਣ ਲੇ ਉਹਦੇ ਅੰਦਰ ਸੁੱਖ ਹੈ ਜੀ।
ਗੌੜੀ ਬੈਰਾਗਣ ਮਹੱਲਾ ਪਹਿਲਾ।
ਗੌੜੀ ਰਾਗ ਹੈ, ਬੈਰਾਗਣ ਨਾਲ ਰਾਗਣੀ ਹੈ ਜੀ।
ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ।
ਜਿਹੜੀ ਰਾਤ ਹੈ ਸੌਂ ਕੇ ਗਵਾ ਲਈ ਤੇ ਦਿਨ ਖਾ ਕੇ ਗਵਾ ਲਿਆ ਜੀ।
ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ।
ਹੀਰੇ ਵਰਗਾ ਜਨਮ ਕੌਡੀ ਬਦਲੇ ਜਾਣ ਦਿਆ ਹੈ ਜੀ।
ਨਾਮ ਨ ਜਾਣਿਆ RAM ਕਾ,
ਪ੍ਰਭੂ ਦਾ ਨਾਮ ਜਾਣਿਆ ਨਹੀਂ ਜੀ।
ਮੂੜੇ ਫਿਰ ਪਾਛੈ ਪਛਤਾਏ ਰੇ।
ਇਹ ਮੂੜੇ ਫਿਰ ਪਿੱਛੇ ਪਛਤਾਏਗਾ ਜੀ।
ਰਹਾਉ। ਅਨੰਤਾ ਧਨ ਤਰਣੀ ਤਰੇ, ਅਨੰਤ ਨ ਚਾਇਆ ਜਾਏ।
ਇਹ ਜੀਵ ਇਸਤਰੀ ਕੀ ਕਰਦੀ ਹੈ? ਅਨੰਤਾ ਧਨ, ਧਨ ਤੇ ਬਹੁਤਾ ਇਕੱਠਾ ਕਰਦੀ ਹੈ, ਲੇਕਿਨ ਜਿਹੜਾ ਅਨੰਤ ਬੇਅੰਤ ਪਰਮਾਤਮਾ ਉਹਨੂੰ ਕਦੀ ਧਿਆਉਂਦੀ ਨਹੀਂ ਜੀ।
ਅਨੰਤ ਕੋ ਚਾਹਣ ਜੋ ਗਏ, ਸੇ ਆਏ ਅਨੰਤ ਗਵਾਏ।
ਜਿਹੜੇ ਅਨੰਤ ਧਨ ਪਦਾਰਥ ਨੂੰ, ਅਨੰਤ ਬਹੁਤਿਆਂ ਨੂੰ ਚਾਹਣ ਗਏ ਨੇ, ਫਿਰ ਉਹ ਅਨੰਤ ਅਨੰਤ ਪ੍ਰਭੂ ਨੂੰ ਗਵਾ ਆਏ ਹਨ ਜੀ।
ਆਪਣ ਲੀਆ ਜੇ ਮਿਲੈ, ਤਾਂ ਸਭ ਕੋ ਪਾਗਟ ਹੋਏ।
ਜੇ ਆਪਣਾ ਆਪ ਕੁਛ ਮਿਲਦਾ ਤੇ ਹਰ ਇੱਕ ਬੰਦਾ ਆਪਣੇ ਭੰਡਾਰੇ ਭਰਦਾ ਜੀ।
ਕਰਮਾਂ ਉੱਪਰ ਨਿਬੜੈ, ਜੇ ਲੋਚੈ ਸਭ ਕੋਏ।
ਭਾਈ ਕਰਮਾਂ ਉੱਤੇ ਹੀ ਨਿਬੜਦਾ। ਜੇ ਮਨੁੱਖ ਜਿੰਨਾ ਮਰਜ਼ੀ ਤਾਂ ਕਰ ਲੇ, ਜੋ ਭਾਗ ਨੇ ਉਵੇਂ ਹੀ ਸੰਸਾਰ ਚੱਲੇਗਾ ਜੀ।
ਨਾਨਕ ਕਰਣਾ ਜਿਨ ਕੀਆ, ਸੋਈ ਸਾਰ ਕਰੇ।
ਨਾਨਕ ਜਿਨੇ ਇਹ ਸ੍ਰਿਸ਼ਟੀ ਬਣਾਈ ਹੈ ਉਹੀ ਸਾਰ ਕਰਦਾ ਹੈ ਜੀ।
ਹੁਕਮ ਨ ਜਾਪੀ ਖਸਮ ਕਾ, ਕਿਸੈ ਵਡਾਈ ਦੇ।
ਪ੍ਰਭੂ ਦਾ ਹੁਕਮ ਕੋਈ ਨਹੀਂ ਜਾਣ ਸਕਦਾ, ਉਹਨੇ ਕਿਹਨੂੰ ਵਡਿਆਈ ਦੇਣੀ ਹੈ, ਕਿਹਨੂੰ ਸ਼ੋਭਾ ਦੇਣੀ ਹੈ ਜੀ।
ਨਾਨਕ ਕਰਣਾ ਜਿਨ ਕੀਆ, ਸੋਈ ਸਾਰ ਕਰੇ। ਹੁਕਮ ਨ ਜਾਪੀ ਖਸਮ ਕਾ, ਕਿਸੈ ਵਡਾਈ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।